ਬਿਲਕੁਲ ਰਹਿਤ ਹੈ, ਜਮਾ ਪਿਓਰ ਆਯੁਰਵੈਦਿਕ। ਜੇ ਕੋਈ ਸਾਬਤ ਕਰ ਦੇ ਆਪਾਂ ਪੰਜ ਲੱਖ ਰੁਪਇਆ ਦੇ ਦਾਂਗੇ।
ਬਿਲਕੁਲ।
ਜਿੱਥੋਂ ਮਰਜ਼ੀ ਲੈਬੋਰਟਰੀ ਦੇ ਵਿੱਚ ਕੋਈ ਟੈਸਟ ਕਰਾ ਲੇ।
ਠੀਕ ਹੈ ਬਾਬਾ ਜੀ।
ਪਿਓਰ ਆਯੁਰਵੈਦਿਕ ਹੈ ਜਮਾ।
ਠੀਕ ਹੈ ਜੀ।
ਇੱਕ ਵੀ ਤੇ ਇਹ।
ਲੋ ਜੀ ਦੋਸਤੋ ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਪਹੁੰਚਾਂਗੇ ਮੇਰੇ ਪਿੰਡ ਹੀ ਭੈਣੀ ਜੱਸਾ ਵਿੱਚ ਤੇ ਆਪਾਂ ਬਾਬਾ ਜੀ ਕੋਲ ਆਏ ਸੀਗੇ, ਜਿਨ੍ਹਾਂ ਨੂੰ ਤੁਸੀਂ ਅਕਸਰ ਹੀ ਵੀਡੀਓ 'ਚ ਦੇਖਿਆ ਹੋਊਗਾ, ਵੈਦ ਜਸਵੀਰ ਸਿੰਘ ਜੀ ਖਾਲਸਾ, ਪਿੰਡ ਭੈਣੀ ਜੱਸਾ, ਜਿਹੜੇ ਕਿ ਦੇਸੀ ਦਵਾਈਆਂ ਘਰੇ ਆਯੁਰਵੈਦਿਕ ਤਿਆਰ ਕਰਦੇ ਨੇ। ਤੇ ਬਾਕੀ ਆਪਾਂ ਬਾਬਾ ਜੀ ਤੋਂ ਜਾਣਕਾਰੀ ਲੈਂਦੇ ਹਾਂ ਵੀ ਅੱਜ ਕਿਹੜੀ ਦਵਾਈ ਤਿਆਰ ਕਰਦੇ ਨੇ। ਸ਼ਾਮ ਦਾ ਟਾਈਮ ਸੀ, ਮੈਂ ਬਾਬਾ ਜੀ ਕੋਲ ਗੇੜਾ ਮਾਰ ਲਿਆ। ਬਾ ਬਾਕੀ ਬਾਬਾ ਜੀ ਨਾਲ ਗੱਲ ਕਰਦੇ ਹਾਂ। ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਬਾ ਜੀ ਠੀਕ ਹੋ ਜੀ?
ਹਾਂਜੀ ਠੀਕ ਹੈ, ਵਧੀਆ।
ਬਾਬਾ ਜੀ ਕਾਹਦੀ ਦਵਾਈ ਤੁਸੀਂ ਇਹ ਤਿਆਰ ਕਰ ਰਹੇ ਹੋ ਜੀ ਅੱਜ?
ਇਹ ਦਵਾਈ ਕਰਦੇ ਹਾਂ ਬਾਈ ਆਪਾਂ ਕਮਜ਼ੋਰੀ ਵਾਸਤੇ ਤਿਆਰ।
ਅੱਛਾ ਠੀਕ ਹੈ ਜੀ।
ਜਿਨ੍ਹਾਂ ਨੂੰ ਜ਼ਿਆਦਾ ਕਮਜ਼ੋਰੀ ਆ ਜਾਂਦੀ ਹੈ, ਚਾਹੇ ਨਸ਼ੇ ਕਰਕੇ, ਕੋਈ ਐਕਸੀਡੈਂਟ ਹੋ ਜਾਂਦਾ ਜਾਂ ਬਚਪਨ ਦੀਆਂ ਗਲਤੀਆਂ ਕਾਰਨ, ਜਿਨ੍ਹਾਂ ਨੂੰ ਟਾਈਮਿੰਗ ਦੀ ਪ੍ਰੋਬਲਮ ਆਉਂਦੀ ਹੈ, ਇਹ ਉਹਨਾਂ ਵਾਸਤੇ ਦਵਾਈ ਹੈ।
ਜੀ। ਬਿਲਕੁਲ। ਜੀ ਠੀਕ ਹੈ ਜੀ।
ਤੇ ਇਹ ਦਵਾਈ ਆਪਣੀ ਆ ਪਈ ਹੈ ਬਾਈ ਦੇਖ,
ਹਾਂਜੀ।
ਜਮਾ ਪਿਓਰ ਆਯੁਰਵੈਦਿਕ ਹੈ।
ਠੀਕ ਹੈ ਜੀ।
ਠੀਕ ਹੈ, ਲਗਭਗ ਵੀਹ ਕੁ ਜੜੀ ਬੂਟੀਆਂ ਨੇ ਇਹਦੇ ਵਿੱਚ।
ਠੀਕ ਹੈ ਜੀ।
ਤੇ ਇਹਨੂੰ ਆਪਾਂ ਕੁੱਟਦੇ ਹਾਂ। ਆਹ ਆਪਣਾ ਹੈਗਾ ਸਿਲਾਜੀਤ ਦਾ ਕਾੜਾ।
ਠੀਕ ਹੈ ਬਾਬਾ ਜੀ।
ਠੀਕ ਹੈ।
ਅੱਛਾ, ਇਹ ਸਿਲਾਜੀਤ ਦੇ ਕਾੜੇ ਤੋਂ ਤਿਆਰ ਹੁੰਦੀ ਹੈ ਜੀ?
ਹਾਂਜੀ, ਸਿਲਾਜੀਤ ਦੇ ਕਾੜੇ ਦੇ ਵਿੱਚ ਇਹਦੀ ਰਗੜਾਈ ਹੁੰਦੀ ਆ, ਜਿਵੇਂ ਇਹਦੀਆਂ ਗੋਲੀਆਂ ਵੱਟਾਂਗੇ ਬਾਅਦ ਚ ਆਪਾਂ।
ਅੱਛਾ, ਰਗੜਾਈ ਹੁੰਦੀ, ਹਾਂਜੀ, ਜਿਵੇਂ ਤੁਸੀਂ ਪਹਿਲਾਂ। ਬਿਲਕੁਲ ਠੀਕ ਹੈ ਜੀ।
ਤੇ ਇਦੋਂ ਬਾਅਦ ਇਹਨੂੰ ਫੇਰ ਗੋਲੀਆਂ ਵੱਟ ਕੇ ਫੇਰ ਵੀ ਇਹਨੂੰ ਸਿਲਾਜੀਤ ਦੇ ਕਾੜੇ 'ਚ ਹੀ ਰੱਖਣੀ ਹੈ।
ਅੱਛਾ ਜੀ।
ਫੇਰ ਇਹ ਕਾਲੀ ਰੰਗ ਵੀ ਇਹਨਾਂ ਦਾ ਕਾਲਾ ਹੋ ਜਾਊਗਾ, ਉੱਤੇ ਸਿਲਾਜੀਤ ਦਾ ਕਾੜਾ ਜਿਹੜਾ ਇਹ ਸੋਖ ਲੈਣਗੀਆਂ ਬਾਕੀ ਅੰਦਰ।
ਠੀਕ ਠੀਕ ਹੈ ਜੀ।
ਤੇ ਇਹ ਬਾਕੀ ਦਵਾਈ ਬਾਈ ਬਿਲਕੁਲ ਪਿਓਰ ਆਯੁਰਵੈਦਿਕ ਹੈ।
ਠੀਕ ਹੈ ਜੀ।
ਇਹਦੇ ਵਿੱਚ ਕੋਈ ਵੀ ਐਲੋਪੈਥੀ, ਕੋਈ ਵੀ ਕਿਸੇ ਵੀ ਪ੍ਰਕਾਰ ਦਾ ਕੋਈ ਨਸ਼ਾ ਨਹੀਂ ਹੈ।
ਹਾਂਜੀ।
ਕੋਈ ਕਹਿੰਦਾ ਹਨਾ ਟਾਈਮ ਵਾਸਤੇ ਵੀ ਜੀ ਗੋਲੀਆਂ ਕੁੱਟਦੀਆਂ ਕਿਸੇ ਨੇ ਉਹ ਕਰਤਾ ਹਨਾ, ਉਹ ਚੀਜ਼ਾਂ ਤੋਂ ਬਿਲਕੁਲ ਰਹਿਤ ਹੈ, ਜਮਾ ਪਿਓਰ ਆਯੁਰਵੈਦਿਕ।
ਠੀਕ ਹੈ ਜੀ। ਹਾਂਜੀ ਹਾਂ।
ਜੇ ਕੋਈ ਸਾਬਤ ਕਰ ਦੇ ਆਪਾਂ ਪੰਜ ਲੱਖ ਰੁਪਇਆ ਦੇ ਦਾਂਗੇ।
ਬਿਲਕੁਲ।
ਜਿੱਥੋਂ ਮਰਜ਼ੀ ਲੈਬੋਰਟਰੀ ਦੇ ਵਿੱਚ ਕੋਈ ਟੈਸਟ ਕਰਾ ਲੇ।
ਠੀਕ ਹੈ ਬਾਬਾ ਜੀ।
ਪਿਓਰ ਆਯੁਰਵੈਦਿਕ ਹੈ ਜਮਾ। ਇੱਕ ਵੀ ਤੇ ਇਹ ਦੁੱਧ ਦੇ ਨਾਲ ਲੈ ਸਕਦੇ ਹੋ ਘੰਟਾ ਪਹਿਲਾਂ।
ਠੀਕ ਹੈ ਜੀ। ਅੱਛਾ ਜੀ, ਇਹ ਮਤਲਬ ਕਿ ਵੀ ਬਾਬਾ ਜੀ ਆਪਾਂ ਡੇਲੀ ਹੀ ਲੈਣੀ ਆ ਜਾਂ
ਤਿੰਨ ਕੁ ਮਹੀਨੇ ਦਾ ਕੋਰਸ ਹੁੰਦਾ ਜੀ ਇਹਦਾ।
ਜਿਹੜੇ ਮਤਲਬ ਕਿ ਵੀ ਬਚਪਨ ਤੋਂ ਹੀ ਜਾਣ ਵਾਲੀ ਹੈ ਨਾ ਜੀ?
ਤਿੰਨ ਕੁ ਮਹੀਨੇ ਦਾ ਕੋਰਸ ਆ ਬਈ, ਚਾਹੇ ਬੰਦਾ ਜਮਾ ਨਿਲ ਹੈ, ਚਾਹੇ ਬੰਦਾ ਕੁਛ ਕੰਮ ਕਰਦਾ ਹੈ ਜੀ, ਚਾਹੇ ਪੰਜਾਹ ਪਰਸੈਂਟ ਹੈ, ਚਾਹੇ ਪੱਚੀ ਹੈ, ਚਾਹੇ ਅੱਸੀ ਹੈ, ਤਿੰਨ ਮਹੀਨੇ ਦਾ ਕੋਰਸ ਹੈ ਉਹਦੇ ਵਾਸਤੇ।
ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ। ਅੱਸੀ ਹੈ, ਠੀਕ ਹੈ।
ਤੇ ਜਿਹੜਾ ਜਮਾ ਨਿਲ ਹੈ ਉਹ ਮੰਨ ਲਓ ਇੱਕ ਤੋਂ ਦੋ ਦਿਨਾਂ ਬਾਅਦ ਰਿਜ਼ਲਟ ਮਿਲ ਜੂ ਉਹਨੂੰ, ਤੇ ਨਹੀਂ ਇਹ ਘੰਟੇ ਬਾਅਦ ਹੀ ਰਿਜ਼ਲਟ ਦੇਊਗੀ ਤੁਹਾਨੂੰ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਤੇ ਬਾਕੀ ਇਕੱਲੀ ਇਸੇ ਵਾਸਤੇ ਨਹੀਂ, ਤੁਸੀਂ ਕੰਮਕਾਰ ਕਰਦੇ ਹੋ ਖੇਤੀਬਾੜੀ,
ਹਾਂਜੀ, ਕਈ ਵਾਰ ਆਪਾਂ ਨੂੰ ਥਕਾਵਟ ਹੋ ਜਾਂਦੀ ਹੈ ਨਾ ਜੀ, ਕਮਜ਼ੋਰੀ, ਕਿਉਂਕਿ ਆਪਣੀ, ਹਾਂਜੀ, ਖੁਰਾਕ ਹੁਣ ਇੰਨੀ ਹੈ ਨਹੀਂ।
ਥਕਾਵਟ ਹੋ ਜਾਂਦੀ ਹੈ ਨਾ, ਜ਼ਿਆਦਾ ਸਰੀਰ ਟੁੱਟਣ ਲੱਗ ਜਾਂਦਾ, ਇਹ ਖੁਰਾਕ ਹੈ ਨਹੀਂ ਹਰੇਕ ਦੀ।
ਹਾਂ ਹਾਂਜੀ।
ਇਹਦੇ ਵਿੱਚ ਇੰਨੀ ਕੁ ਤਾਕਤ ਤੇ ਖੁਰਾਕਾਂ ਵਾਲੀਆਂ ਦਵਾਈਆਂ ਪਾਈਆਂ ਆਪਾਂ, ਦੇਸੀ ਜੜੀ ਬੂਟੀਆਂ।
ਜੀ।
ਇੱਕ ਗੋਲੀ ਤੁਸੀਂ ਚਾਹ ਨਾਲ ਦੁੱਧ ਨਾਲ ਲੈ ਲਓ, ਤੁਹਾਨੂੰ ਸਾਰਾ ਦਿਨ ਸਰੀਰ ਆ ਜਿਹੜਾ ਤੁਹਾਡਾ ਵਧੀਆ ਪੂਰਾ ਫੁੱਲ ਵਰਗਾ ਰਹੂਗਾ।
ਜੀ।
ਠੀਕ ਹੈ ਜੀ। ਬਾਬਾ ਜੀ, ਤੁਹਾਡੀ ਗੱਲ ਬਚਾ ਲਿਆ, ਮਤਲਬ ਕਿ ਜਿਵੇਂ ਆਪਾਂ ਕਹਿ ਲਈਏ ਆਪਾਂ ਜਮਾਂ ਸਹੀ ਆ, ਸਿਹਤਮੰਦ ਸਹੀ ਆ, ਅੱਜ ਇਹ ਦਵਾਈ ਲੈ ਲਈ ਅਤੇ ਕੱਲ੍ਹ ਨੂੰ ਆਪਾਂ ਨੂੰ ਕੋਈ ਇਹਦੀ ਉਹ ਤਾਂ ਨਹੀਂ, ਮਤਲਬ ਔੜਕਾ ਵਗੈਰਾ ਕਹਿ ਦਈਏ ਪੰਜਾਬੀ 'ਚ ਆਪਾਂ।
ਕੋਈ ਹੂੰ ਹੂੰ ਨਾ ਜੀ, ਇਹਦਾ ਕੋਈ ਸਾਈਡ ਇਫੈਕਟ ਨਹੀਂ। ਇਸ ਪਤਾ ਕੀ ਹੈ, ਦੇਖੋ ਹੁੰਦੀ ਇਹ ਟਾਈਮ ਵਾਸਤੇ ਆ, ਥਕਾਵਟ ਵਾਸਤੇ ਆ, ਤੁਹਾਡੀ ਢੂਹੀ ਵਗੈਰਾ ਕਮਜ਼ੋਰੀ ਨਾਲ ਦਰਦ ਕਰਦੀ ਹੈ, ਉਹ ਸਾਰੀਆਂ ਨੂੰ ਇਹ ਕਵਰ ਕਰ ਦੂ।
ਜੀ। ਹਾਂਜੀ। ਕਮ ਹਾਂਜੀ। ਠੀਕ ਹੈ ਜੀ।
ਨਾਰਮਲ ਬੰਦੇ ਨੂੰ ਜਿਹਨੇ ਕੋਈ ਕਦੇ ਨਸ਼ਾ ਨਹੀਂ ਕਰਿਆ, ਚਾਹੇ ਉਹਨੂੰ ਖਵਾ ਦਿਓ, ਸਿਹਤ ਤੇ ਕੋਈ ਅਸਰ ਨਹੀਂ, ਉਹ ਬੰਦਾ ਕੰਮ ਕਰੂਗਾ।
ਜੀ।
ਜਿਵੇਂ ਪਹਿਲਾਂ ਕਹਿੰਦੇ ਹੁੰਦੇ ਕੋਈ ਫੀਮ ਭੁੱਕੀ ਖਾ ਕੇ ਕੰਮ ਕਰਦਾ, ਇਹ ਉਹ ਚੀਜ਼ ਹੀ ਹੈ।
ਕੰਮ ਕਰੋ। ਕੰਮ ਕਰਦਾ, ਹਾਂਜੀ। ਬਿਲਕੁਲ ਠੀਕ ਹੈ ਜੀ।
ਜੜੀ ਬੂਟੀਆਂ ਨੇ, ਆਕਰਕਰਾ ਵਗੈਰਾ ਇਹਦੇ ਵਿੱਚ ਆ, ਰੂਮੀ ਮਸਤਗੀ ਜਿਹੜੀਆਂ ਬਹੁਤ ਮਹਿੰਗੀਆਂ ਨੇ।
ਠੀਕ ਹੈ ਜੀ।
ਰੂਮੀ ਮਸਤਗੀ ਹੁਣ ਤੀਹ ਪੈਂਤੀ ਹਜ਼ਾਰ ਨੂੰ ਕਿਲੋ ਹੈ, ਹਨਾ ਜੀ, ਉਹ ਪਾਈ ਹੈ ਇਹਦੇ ਵਿੱਚ, ਇਰਾਨੀ ਆਕਰਕਰਾ ਪਾਇਆ, ਸਾਲਮ ਪੰਜਾ ਪਾਇਆ, ਹਨਾ।
ਬਿਲਕੁਲ, ਹਾਂਜੀ। ਠੀਕ ਹੈ ਜੀ।
ਇਹ ਵੀਹ ਜੜੀ ਬੂਟੀਆਂ ਤੋਂ ਤਿਆਰ ਕਰਿਆ ਆਪਾਂ,
ਹਾਂਜੀ। ਠੀਕ ਹੈ ਜੀ।
ਪਿਓਰ ਹੋਊਗਾ, ਇਹਦੀ ਆਪਣੀ ਗਰੰਟੀ ਹੈ ਪਹਿਲੇ ਦਿਨ ਤੋਂ ਕੰਮ।
ਗਰੰਟੀ। ਠੀਕ ਹੈ ਜੀ।
ਇਹ ਨਹੀਂ ਹੈਗਾ ਕਿ ਵੀ ਆਪਾਂ ਜੇ ਅੱਜ ਖਾ ਲਈਆਂ ਦਸ ਦਿਨਾਂ ਬਾਅਦ ਕੰਮ ਕਰੂ ਜਾਂ ਕਰਦਾ ਨਹੀਂ।
ਹਾਂਜੀ।
ਤੇ ਇਹਨੂੰ ਸਿਲਾਜੀਤ ਦਾ ਆਪਾਂ ਜਦੋਂ ਕਾੜਾ ਨਾਲ ਇਹਨੂੰ ਪੁੱਠ ਦਿੰਦੇ ਹਾਂ, ਇਹਦੇ ਵਿੱਚ ਰੱਖਦੇ ਹਾਂ, ਇਹਦਾ ਕੰਬੀਨੇਸ਼ਨ ਇਹਦੇ ਨਾਲ ਇੰਨਾ ਕੁ ਵਧੀਆ ਕੰਬੀਨੇਸ਼ਨ ਹੈ ਕਿ ਇੱਕ ਘੰਟੇ ਬਾਅਦ ਹੀ ਕੰਮ ਕਰਨ ਲੱਗ ਜਾਂਦੀ ਹੈ।
ਠੀਕ ਹੈ ਜੀ। ਬਿਲਕੁਲ। ਹਾਂਜੀ। ਇੱਕ ਘੰਟੇ ਬਾਅਦ ਹੀ।
ਹਾਂ, ਤੇ ਸਿਲਾਜੀਤ ਵੀ ਆਪਾਂ ਆਪ ਬਣਾਉਣੇ ਆ, ਪੱਥਰ ਚੋਂ ਕੱਢਦੇ ਹਾਂ, ਪਿਓਰ, ਮੁੱਲ ਦਾ ਨਹੀਂ ਲੈਂਦੇ, ਬਾਜ਼ਾਰ ਚੋਂ ਨਹੀਂ ਲੈਂਦੇ, ਠੀਕ ਹੈ, ਆਪ ਕੱਢਦੇ ਹਾਂ, ਆਪ ਤਿਆਰ ਕਰਦੇ ਹਾਂ ਸਿਲਾਜੀਤ ਨੂੰ, ਉਸੇ ਦੇ ਵਿੱਚ ਹੀ ਦਵਾਈ ਬਣਾਉਣੇ ਆ।
ਠੀਕ ਹੈ ਜੀ, ਹਾਂਜੀ। ਬਿਲਕੁਲ, ਹਾਂਜੀ। ਜੀ। ਬਿਲਕੁਲ ਠੀਕ ਹੈ ਜੀ।
ਹਾਂਜੀ,
ਇਹ ਬਾਬਾ ਜੀ, ਆਪਾਂ ਮਤਲਬ ਕਿ ਵੀ ਜੇ ਕਿਸੇ ਨੇ ਮੰਗਵਾਉਣੀ ਆ ਦਵਾਈ ਜਾਂ ਇੱਥੇ ਆਉਣਾ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦੇ ਦਿਓ।
ਇਹ ਬਈ ਆਪਾਂ ਕੋਰੀਅਰ ਨਹੀਂ ਦੇਖੋ ਕਰਦੇ, ਆਪਾਂ ਮਰੀਜ਼ ਦੇਖ ਕੇ ਦਵਾਈ ਦੇਵਾਂਗੇ।
ਹਾਂਜੀ। ਠੀਕ ਹੈ ਜੀ, ਮਰੀਜ਼ ਨੂੰ।
ਹੁਣ ਆਪਾਂ ਨੂੰ ਕੀ ਪਤਾ ਵੀ ਉਹਨੂੰ ਕੀ ਪ੍ਰੋਬਲਮ ਹੈ, ਕਿੰਨੀ ਕੁ ਹੈ।
ਸਹੀ ਹੈ ਜੀ, ਬਿਲਕੁਲ।
ਉਹਨੇ ਫੋਨ ਕਰਤਾ ਵੀ ਫੜਾ ਜੋ, ਨਹੀਂ ਆਏ ਨਹੀਂ, ਫੋਨ 'ਤੇ ਨਹੀਂ ਭੇਜਦੇ, ਮਰੀਜ਼ ਨੂੰ ਆਉਣਾ ਪਊਗਾ, ਚੈੱਕ ਕਰਾਂਗੇ, ਫਿਰ ਉਹਨੂੰ ਦਵਾਈ ਦੇਵਾਂਗੇ।
ਨਾ। ਪ੍ਰੋ ਪ੍ਰੋਪਰ ਮਰੀਜ਼ ਲੋਕੇਸ਼ਨ 'ਤੇ ਆ ਕੇ ਦੇਖ ਵੀ ਸਕਦਾ ਅਤੇ ਕੰਮ ਜਿਹੜਾ ਕਰਨਾ ਸਹੀ ਕਰਨਾ।
ਧਨੌਲੇ ਆਪਣੀ ਸ਼ਾਪ ਹੈ। ਹਾਂ, ਸਹੀ ਕਰਨਾ, ਇੱਕ ਨੰਬਰ ਦੇ ਵਿੱਚ ਕਰਨਾ ਹੈ।
ਠੀਕ ਹੈ ਜੀ।
ਆਪਾਂ ਕੋਈ ਇਹ ਨਹੀਂ ਹੈਗਾ ਵੀ ਕੋਰੀਅਰ ਕਰਾ ਦਾਂਗੇ ਜੀ, ਭੇਜ ਦਾਂਗੇ, ਪੈਸੇ ਪਾ ਦਿਓ, ਨਹੀਂ, ਆਉਣਾ ਪਊਗਾ।
ਬਸ ਬਿਲਕੁਲ, ਇਕੱਲੇ ਪੈਸੇ ਤੱਕ ਮਤਲਬ ਨਹੀਂ ਵੀ ਅਗਲੇ ਨੇ ਕਾਲ ਕਰਤੀ, ਦਵਾਈ ਬੰਨ੍ਹ ਕੇ ਦੇ ਤੀ ਜੀ।
ਨਹੀਂ, ਪੈਸੇ ਤੱਕ ਨਹੀਂ ਮਤਲਬ ਹੈਗਾ, ਉਹ ਨਹੀਂ ਕੰਮ ਹੈਗਾ।
ਠੀਕ ਹੈ ਜੀ।
ਕੋਰੀਅਰ ਤਾਂ ਕਰਾ ਸਕਦੇ ਆਪਾਂ, ਪਰ ਨਹੀਂ ਕਰਾਉਣਾ, ਮਰੀਜ਼ ਨੂੰ ਦੇਖ ਕੇ ਹੀ ਦਵਾਈ ਦੇਣੀ ਹੈ।
ਹਾਂਜੀ। ਵੀ ਮਰੀਜ਼ ਨੂੰ ਦੇਖ ਕੇ ਹੀ। ਠੀਕ ਹੈ ਜੀ।
ਜਿੰਨਾ ਚਿਰ ਮਰੀਜ਼ ਨੂੰ ਦੇਖਦੇ ਨਹੀਂ, ਮਰੀਜ਼ ਨੂੰ ਕੋਈ ਪ੍ਰੋਬਲਮ ਹੋਵੇ, ਦਵਾਈ ਕੋਈ ਸਾਈਡ ਇਫੈਕਟ ਕਰ ਗਈ, ਉਹਦਾ ਜ਼ਿੰਮੇਵਾਰ ਕੌਣ ਹੈ, ਹੈ ਨਾ।
ਜੀ। ਹਾਂਜੀ। ਬਿਲਕੁਲ ਸਹੀ ਗੱਲ ਹੈ ਜੀ।
ਮਰੀਜ਼ ਨੂੰ ਦੇਖਾਂਗੇ, ਚੈੱਕ ਕਰਾਂਗੇ, ਉਹਦੀ ਨਬਜ਼ ਵੀ ਵੇਖਾਂਗੇ, ਉਦੋਂ ਬਾਅਦ ਦਵਾਈ ਦੇਵਾਂਗੇ।
ਹਾਂਜੀ। ਹਾਂਜੀ। ਜੀ। ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ ਦੋਸਤੋ, ਬਾਕੀ ਤੁਸੀਂ ਦੇਖ ਚੁੱਕੇ ਹੋ, ਬਾਕੀ ਵੀਡੀਓ ਦੇ ਵਿੱਚ ਕਲਿੱਪਾਂ ਲਾ ਦਾਂਗੇ ਜਿਹੜੀਆਂ ਜਿਹੜੀਆਂ ਬਾਬਾ ਜੀ ਨੇ ਗੱਲਾਂ ਕਹੀਆਂ ਨੇ। ਅਤੇ ਬਾਬਾ ਜੀ, ਆਪਣਾ ਕੰਟੈਕਟ ਨੰਬਰ ਜਿਹੜਾ ਉਹ ਇੱਕ ਵਾਰ ਥੱਲੇ ਵੀ ਚਲਾ ਦਾਂਗੇ, ਬੋਲ ਵੀ ਦਿਓ ਜੀ।
ਹਾਂਜੀ, ਉਨਾਨਵੇਂ ਛੇ ਉਨਾਨਵੇਂ ਛਪੰਜਾ ਅੱਠ ਸੌ ਛਪੰਜਾ, ਤਿਹੱਤਰ ਚਾਰ ਗਿਆਰਾਂ ਛਪੰਜਾ ਅੱਠ ਸੌ ਛਪੰਜਾ, ਇਹ ਦੋ ਆਪਣੇ ਕੰਟੈਕਟ ਨੇ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਅਤੇ ਲੋਕੇਸ਼ਨ ਦੱਸ ਦਿਓ ਜੀ।
ਲੋਕੇਸ਼ਨ ਆਪਣੀ ਧਨੌਲਾ ਜੀ, ਭੈਣੀ ਅਗਵਾੜ, ਅਤਰ ਸਿੰਘ ਵਾਲਾ ਰੋਡ।
ਹਾਂਜੀ। ਹਾਂਜੀ। ਠੀਕ ਹੈ ਜੀ। ਲਓ ਜੀ ਦੋਸਤੋ, ਜਿਹੜੇ ਵੀ ਬਾਈ ਵੀਡੀਓ ਨਾਲ ਜੁੜੇ ਨੇ, ਪ੍ਰੋਪਰ ਜਾਣਕਾਰੀ ਬਾਕੀ ਬਾਬਾ ਜੀ ਦਾ ਆਪਾਂ ਜਿਹੜਾ YouTube channel ਬਣਿਆ ਹੋਇਆ ਉਹ ਵੀ ਨੀਚੇ ਪਾ ਦਿਆਂਗੇ, ਤੁਸੀਂ ਬਾਬਾ ਜੀ ਤੋਂ ਫੁੱਲ ਜਾਣਕਾਰੀ ਲੈ ਸਕਦੇ ਹੋ, ਕੰਟੈਕਟ ਨੰਬਰ ਕਰ ਸਕਦੇ ਹੋ ਬਾਬਾ ਜੀ ਨੂੰ ਫੋਨ ਲਾ ਕੇ। ਬਾਕੀ ਅਗਲੀ ਵੀਡੀਓ ਨਾਲ ਮਿਲਦੇ ਹਾਂ। ਬਾਬਾ ਜੀ, ਹੋਰ ਵੀ ਆਪਾਂ ਦਵਾਈਆਂ ਤਿਆਰ ਕਰੀ ਜਾਂਦੇ ਹੁੰਦੇ ਹਾਂ ਨਾ ਜੀ ਨਾਲ ਹੁੰਦੇ ਡੇਲੀ?
ਹਾਂਜੀ, ਹੋਰ ਵੀ ਜਿਵੇਂ ਕਿਸੇ ਨੇ ਨਸ਼ਾ ਛੱਡਣਾ ਜੀ ਗਰੰਟੀ ਨਾਲ, ਤੇ ਜਿਹੜੀ ਨਸ਼ੇ ਵਾਲੀ ਦਵਾਈ ਹੈ, ਜੇ ਕੋਈ ਕਹੇ ਵੀ ਇਹ 'ਤੇ ਲੱਗ ਜਾਂਦਾ ਦੁਬਾਰੇ, ਉਹ ਆਪਾਂ ਕਦੇ ਵੀਡੀਓ ਬਣਾ ਦਾਂਗੇ, ਚਾਹੇ ਤੁਸੀਂ ਪੰਦਰਾਂ ਸਾਲ ਦੇ ਜਵਾਕ ਨੂੰ ਖਵਾ ਦਿਓ, ਉਹਨੂੰ ਕੋਈ ਨਸ਼ਾ ਨਹੀਂ ਕਰੂਗੀ।
ਹਾਂਜੀ। ਹਾਂਜੀ। ਅੱਛਾ ਜੀ। ਠੀਕ ਹੈ ਜੀ।
ਕੋਈ ਵੀ ਖਾ ਸਕਦਾ, ਕੋਈ ਵੀ ਖਾ ਸਕਦਾ, ਉਹਦੇ ਵਿੱਚ ਕੋਈ ਨਸ਼ਾ ਨਹੀਂ ਹੋਊਗਾ।
ਕੋਈ ਵੀ ਖਾ ਸਕਦਾ। ਠੀਕ ਹੈ ਜੀ।
ਲਓ ਜੀ ਵੀਰੋ, ਬਾਕੀ ਜਿਹੜੇ ਵੀਰਾਂ ਨੇ ਨਸ਼ਾ ਬਾਬਾ ਜੀ ਦਵਾਈ ਨਾਲ ਛੱਡਿਆ, ਆਪਾਂ ਉਹਨਾਂ ਨਾਲ ਵੀ ਅਗਲੀ ਵੀਡੀਓ 'ਚ ਤੁਹਾਡੀ ਮੁਲਾਕਾਤ ਕਰਵਾਵਾਂਗੇ, ਹੈ ਨਾ ਜੀ?
ਹਾਂਜੀ, ਕਰਵਾ ਦਾਂਗੇ, ਉਹਨਾਂ ਨਾਲ ਕਰਵਾ ਦਾਂਗੇ ਆਪਾਂ ਮੁਲਾਕਾਤ।
ਠੀਕ ਹੈ ਜੀ, ਠੀਕ ਹੈ ਜੀ।
ਚਿੱਟੇ ਵਾਲੇ ਨਾਲ ਕਰਵਾਵਾਂਗੇ ਜਿਨ੍ਹਾਂ ਨੇ ਚਿੱਟਾ ਛੱਡਿਆ।
ਚਿੱਟਾ ਛੱਡਿਆ। ਲਓ ਜੀ, ਸਾਰਿਆਂ ਨੂੰ ਵੱਡੀ ਗੱਲ ਚਿੱਟਾ ਹੁੰਦਾ, ਅਫੀਮ ਭੁੱਕੀ ਤਾਂ ਨੋਰਮਲ ਗੱਲਾਂ ਆ ਗਈਆਂ ਜੀ।
ਇਹ ਤਾਂ ਨਾਰਮਲ ਗੱਲਾਂ ਨੇ।
ਹਾਂਜੀ ਹਾਂ, ਠੀਕ ਹੈ ਜੀ, ਧੰਨ।
ਤੇ ਕੋਰਸ ਵੀ ਆਪਣਾ ਉਹਦਾ ਸਾਰਾ ਹੀ ਡੇਢ ਮਹੀਨੇ ਦਾ ਬਸ, ਇਹ ਤੋਂ ਬਾਅਦ ਸਿਰਫ ਡੇਢ ਮਹੀਨੇ ਦਾ।
ਸਿਰਫ ਡੇਢ ਮਹੀਨੇ ਦਾ? ਠੀਕ ਹੈ ਜੀ। ਲਓ ਜੀ ਵੀਰੋ, ਇੱਕ ਵਾਰ ਕੰਟੈਕਟ ਜ਼ਰੂਰ ਕਰਿਓ, ਬਾਕੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਕੀ ਬਾਬਾ ਜੀ, ਬਹੁਤ ਬਹੁਤ ਟਾਈਮ ਦੇਣ ਲਈ ਧੰਨਵਾਦ ਜੀ।
ਧੰਨਵਾਦ ਜੀ, ਠੀਕ ਹੈ।
ਠੀਕ ਹੈ।